ਹਾਂਜੀ, ਸਿਰਫ ਤੁਸੀਂ ਚਾਰ ਚੱਕਰ ਕਰਨੇ ਆ। ਮੈਂ ਤੁਹਾਨੂੰ ਬਾਹਰ ਕਹਦਾ, ਦੁਬਾਰਾ ਕੋਈ ਟਾਈਮਿੰਗ ਦਾ ਕੋਈ ਮੈਟਰ ਨਹੀਂ ਹੈਗਾ, ਠੀਕ ਹੈ? ਬਸ ਕੰਪਲੀਟ ਕਰਨੇ ਆ।
ਓਕੇ।
ਹੁੰਦੇ ਆ ਤਾਂ ਵੀ ਠੀਕ ਹੈ, ਨਹੀਂ ਹੁੰਦੇ ਤਾਂ ਵੀ ਠੀਕ ਹੈ।
ਨਹੀਂ ਕਰਾਂਗੇ।
ਠੀਕ ਹੈ ਜੀ?
Yes sir.
ਬਸ ਇੱਕ ਵਾਰ ਤੁਹਾਨੂੰ ਆਈਡੀਆ ਆ ਜਾਏਗਾ ਕਿ ਤੁਸੀਂ ਤੁਹਾਡਾ ਕੀ ਮਤਲਬ ਹਾਲਤ ਸੀ ਗਰਾਊਂਡ ਵਿੱਚ।
Yes sir.
Okay.
Yes sir.
Hello, ਹਾਂਜੀ ਹਾਂਜੀ ਬੱਚੇ, ਕੀ ਹੋ ਗਿਆ? ਕੀ ਹੋ ਗਿਆ? ਅੱਜ ਹਾਫ ਡੇ ਹੈ ਜੀ, ਅੱਜ ਟੈਸਟ ਹੁੰਦਾ ਹੁੰਦਾ, ਹੁਣ ਵੀ ਟੈਸਟ ਹੋਇਆ। ਨਹੀਂ ਪੁੱਤ, ਤੁਸੀਂ ਨਹੀਂ ਆਉਣਾ ਹੈਗਾ, ਤੁਸੀਂ ਹੁਣ ਸੋਮਵਾਰ ਨੂੰ ਆਇਓ।
ਕਰ ਦਵਾਂ।
ਨਵੇਂ ਜਵਾਕ, ਨਾ ਨਾ ਨਾ, ਚੱਲੀ ਜਾਂਦੇ। ਤੇ ਇਹਨਾਂ ਬੱਚਿਆਂ ਦਾ ਟੈਸਟ ਆ ਜੀ, ਤੇ ਇਹ ਨਿਊ ਬੈਚ ਦੇ ਕੁਝ ਬੱਚੇ ਆ, ਇਹਦੇ ਵਿੱਚੋਂ ਕੁਝ ਬੱਚੇ ਹਲੇ ਹੈ ਨਹੀਂ।
4, 5, 6, 7, 8, 9, 10.
ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਅਕੈਡਮੀ ਵਿੱਚ ਸ਼ਨੀਵਾਰ ਨੂੰ ਟੈਸਟ ਰੱਖਦੇ ਹਾਂ ਉਹਨਾਂ ਬੱਚਿਆਂ ਦੇ ਵਿੱਚ। ਇਹਦੇ ਵਿੱਚ ਫਿਜ਼ੀਕਲ ਤੇ ਪੇਪਰ ਦੋਹਾਂ ਦਾ ਇਹਨਾਂ ਦਾ ਟੈਸਟ ਹੁੰਦਾ ਹੈ। ਸਵੇਰੇ ਸਭ ਤੋਂ ਪਹਿਲਾਂ ਇਹਨਾਂ ਦਾ ਪੇਪਰ ਹੁੰਦਾ ਹੈ, ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਇਹ ਫਿਜ਼ੀਕਲ ਦਾ ਜਿਹੜਾ ਹੈ ਟੈਸਟ ਲਿਆ ਜਾਂਦਾ ਹੈ।
1, 2, 3, 4, 5, 6, 7, 8, 9,
ਤੇ ਇਹ ਟੈਸਟ ਸਿਰਫ ਇਹਨਾਂ ਦੀ ਪ੍ਰੋਗਰੈਸ ਟੈਸਟ ਆ ਕਿ ਇਹਦੇ ਵਿੱਚ ਪਤਾ ਲੱਗ ਸਕੇ। ਇਹ ਫਸਟ ਇਨੀਸ਼ੀਅਲ ਟੈਸਟ ਹੈ ਇਹਨਾਂ ਦਾ। ਇਹਨਾਂ ਬੱਚਿਆਂ ਨੂੰ ਹਲੇ ਇਹ ਵੀ ਨਹੀਂ ਪਤਾ ਹੈਗਾ ਕਿ ਭੱਜੀ ਦਾ ਕਿਵੇਂ ਹੈ, ਕਿਵੇਂ ਸਾਰਾ ਹੈ ਸੀਨ। ਤੇ ਦੇਖਦੇ ਹਾਂ ਇਹ ਬੱਚੇ ਜੋ ਆਪਣੀ 1600 ਮੀਟਰ ਦੀ ਟਾਈਮਿੰਗ ਆ, ਜਿਵੇਂ ਤੁਸੀਂ ਦੇਖ ਰਹੇ ਹੋ 400 ਮੀਟਰ ਦਾ ਗਰਾਊਂਡ ਆ ਆਪਣਾ, 1600 ਮੀਟਰ ਦੀ ਟਾਈਮਿੰਗ ਦੇ ਵਿੱਚ ਇਹ ਆਪਣਾ ਕਿੰਨਾ ਕੁ ਜਿਹੜੀ ਪਰਫਾਰਮੈਂਸ ਦੇ ਪਾਉਂਦੇ ਨੇ ਵਧੀਆ, ਕਿੰਨੀ ਕੁ ਇਹਨਾਂ ਦੀ ਟਾਈਮਿੰਗ ਆ ਪਾਉਂਦੀ ਹੈ। ਦੂਸਰਾ ਚੱਕਰ ਸ਼ੁਰੂ। ਜੋ ਵੀ ਪੇਰੈਂਟਸ ਇਹ ਵੀਡੀਓ ਦੇਖ ਰਹੇ ਨੇ, ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦੇਖੋ ਕਿੱਥੇ ਭੱਜ ਰਿਹਾ ਬੱਚਾ। ਨੀਚੇ ਕਮੈਂਟ ਕਰਿਓ ਕਿ ਤੁਹਾਡਾ ਬੱਚਾ ਘਰੇ ਹੈ ਜਾਂ ਇਸ ਟਾਈਮ ਜਾਂ ਫਿਰ ਗਰਾਊਂਡ ਦੇ ਵਿੱਚ ਪ੍ਰੈਜ਼ੈਂਟ ਹੈ, ਠੀਕ ਹੈ ਜੀ? ਤੇ ਪੁੱਛਿਓ ਬੱਚੇ ਨੂੰ ਉਹਨੇ ਟੈਸਟ ਦਿੱਤਾ ਸ਼ਨੀਵਾਰ ਦਾ ਜਾਂ ਨਹੀਂ, ਜਾਂ ਫਿਰ ਛੁੱਟੀ ਲੈ ਕੇ ਕਿਤੇ ਗਿਆ ਹੋਇਆ। ਤੇ ਗਰਾਊਂਡ ਦੇਖ ਰਹੇ ਹੋ ਤੁਸੀਂ ਆਪਣੀ, ਬਹੁਤ ਹੀ ਗਰਾਸੀ ਤੇ ਵਧੀਆ ਗਰਾਊਂਡ ਹੈ ਸਾਰਾ, ਠੀਕ ਹੈ? ਮਾਰਕਿੰਗ ਕੀਤੀ ਹੋਈ ਹੈ ਪ੍ਰੋਪਰ 400 ਮੀਟਰ ਵਾਲੀ।
ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ ਫਿਰ ਕੁੜੀਆਂ ਦਾ ਟ੍ਰਾਇਲ ਦੀ ਵੀਡੀਓ, ਠੀਕ ਹੈ। ਕੁੜੀਆਂ ਦਾ ਟ੍ਰਾਇਲ, ਉਹ ਵੀ ਜੋ ਬੇਸਿਕਲੀ ਕੁੜੀਆਂ ਨੇ ਜਿਨ੍ਹਾਂ ਨੇ ਹਲੇ ਆਹ ਜਿਹੜਾ ਫਰਵਰੀ ਵਾਲਾ ਬੈਚ ਆ ਉਹ ਜੁਆਇਨ ਕੀਤਾ ਆਪਣਾ। ਤੇ ਬੈਚ ਨੂੰ ਲੈ ਕੇ ਤੁਹਾਨੂੰ ਦੱਸਦਾ, ਬਹੁਤ ਜ਼ਿਆਦਾ ਹੁੰਦਾ ਬੱਚੇ ਕਿ ਬੈਚ ਆਪਣਾ ਲਿਮਟਿਡ ਟਾਈਮ ਲਈ ਹੀ ਓਪਨ ਹੁੰਦਾ ਤੇ ਉਸ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਸੀਟਸ ਨੇ ਜਿਹੜੀਆਂ ਜਲਦੀ ਹੀ ਬੁੱਕ ਹੋ ਜਾਂਦੀਆਂ ਨੇ। ਤੇ ਜਿਹੜਾ ਨੈਕਸਟ ਬੈਚ ਆ, ਨੈਕਸਟ ਬੈਚ ਹੁਣ 25 ਫਰਵਰੀ ਤੋਂ ਲੈ ਕੇ 1 ਮਾਰਚ ਦੇ ਵਿੱਚ ਜਿਹੜਾ ਸ਼ੁਰੂ ਹੋਊਗਾ ਤੇ ਉਹਦੇ ਵਿੱਚ ਤੁਸੀਂ ਆਪਣੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਰਵਾ ਸਕਦੇ ਹੋ ਮੇਰੇ ਕੋਲ, ਠੀਕ ਹੈ। ਤੇ ਜੇ ਕਿਸੇ ਬੱਚੇ ਨੇ ਵਿਜ਼ਿਟ ਕਰਨਾ ਹੋਇਆ ਅਕੈਡਮੀ ਤਾਂ ਹੁਣ ਨਹੀਂ, 25 ਤਰੀਕ ਜਦੋਂ ਐਡਮਿਸ਼ਨਸ ਓਪਨ ਹੋਣਗੀਆਂ ਉਦੋਂ ਆ ਕੇ ਅਕੈਡਮੀ ਵਿਜ਼ਿਟ ਕਰ ਸਕਦਾ, ਦੇਖ ਸਕਦਾ ਸਾਰਾ ਸਿਸਟਮ, ਠੀਕ ਹੈ।
ਸਾਈਡ ਹੋ ਟਰੈਕ ਹੋਏ ਕਰਨਾ ਉੱਠ ਜਾ।
ਤੇ ਚਲੋ ਚਲੋ ਸ਼ਾਬਾਸ਼, ਚੱਲਣਾ ਨਹੀਂ ਓਏ, ਚਾਰ ਚੱਕਰ ਪੂਰੇ ਕਰੋ, ਤੀਸਰਾ ਚੱਕਰ ਸ਼ੁਰੂ। ਚਲੋ ਚਲੋ ਚਲੋ। ਦੇਖਿਆ ਜੀ, ਕੁਝ ਬੱਚੇ ਚੱਲਣ ਵੀ ਲੱਗੇ। ਏ
ਕਿੱਥੇ ਰਾਉਂਡ ਕਰ ਦੀ।
ਪੂਰੇ ਕਰਨੇ ਆ ਬੱਚੇ। ਚਲੋ ਚਲੋ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਹਿੰਮਤ ਰੱਖੋ, ਇੱਕ ਚੱਕਰ ਹੋਰ ਆ ਬਸ। ਇਹਨਾਂ ਬੱਚਿਆਂ 'ਚ ਹਲੇ ਮੈਂ ਸਮਝਦਾ ਹੁੰਦਾ ਕਿ ਸਿਵਲੀਅਨਸ ਵਾਲੇ ਲੱਛਣ ਨੇ, ਠੀਕ ਆ, ਡਿਸਪਲਿਨ ਦੀ ਘਾਟ ਹੈ ਤੇ ਬਹੁਤ ਸਾਰੀ ਚੀਜ਼ਾਂ ਹਲੇ ਹੈਗੀਆਂ ਨੇ ਇਹਨਾਂ 'ਚ, ਬਟ ਵਿਦਇਨ 1 ਮੰਥ ਦੇ ਵਿੱਚ ਇਹ ਆਪਣਾ ਪ੍ਰੋਗਰੈਸ ਦੇਖਣਗੇ ਬੱਚੇ ਕਿ ਉਹਨਾਂ ਦੇ ਵਿੱਚ ਕਿੰਨਾ ਚੇਂਜ ਆਇਆ ਹੈ। ਤੇ ਮੇਰਾ ਮਕਸਦ ਇਹੀ ਰਹਿੰਦਾ ਬੱਚਿਆਂ ਦੇ ਕਿ ਸਹੀ ਕਰਨ ਦਾ। ਜਿਵੇਂ ਹੁਣ ਆਹ ਦੋ ਬੱਚੇ ਦੇਖ, ਪਹਿਲੀ ਵਾਰ ਟਰਾਇਲ ਲਿਆ, ਇਹ ਤੋਂ ਉਲਟੀ ਰਨਿੰਗ ਕਰ ਰਹੇ ਸੀ, ਸਿੱਧਾ ਨਹੀਂ ਭੱਜ ਹੁੰਦਾ ਹੈਗਾ। ਕਿੱਥੇ ਜਾਊਂਗਾ ਸਾਹਮਣੇ ਦੇਖ। ਸਮੇਂ ਸਮੇਂ ਤੇ ਸਬਕ ਸਿਖਾਉਣਾ ਬੱਚਿਆਂ ਨੂੰ ਜ਼ਰੂਰੀ ਹੈ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਡਿਸਪਲਿਨ ਨਹੀਂ ਹੈਗਾ ਤਾਂ ਕੁਝ ਵੀ ਨਹੀਂ ਹੈਗਾ। ਆਖਰੀ ਚੱਕਰ ਸ਼ੁਰੂ। ਪੂਰਾ ਕਰਨਾ, ਪੂਰਾ ਕਰਨਾ, ਜੋ ਮਰਜ਼ੀ ਟਾਈਮਿੰਗ ਆਏ ਕਿਸੇ ਦੇ, ਪੂਰਾ ਕਰੋ ਸਾਰੇ।
ਸ਼ਾਬਾਸ਼ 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 ਸਰਦਾਰ, ਖਿੱਚ ਕੇ ਰੱਖ ਪੁੱਤ। ਕੁਝ ਬੱਚੇ ਨੇ ਜਿਨ੍ਹਾਂ ਨੇ ਪਹਿਲਾਂ ਥੋੜਾ ਗਰਾਊਂਡ ਕੀਤਾ ਹੋਇਆ ਲੱਗਦਾ, ਤੇ ਕੁਝ ਬੱਚੇ ਉਹ ਵਾਲੇ ਨੇ ਜਿਨ੍ਹਾਂ ਨੇ ਕਦੇ ਗਰਾਊਂਡ ਦਾ ਮੂੰਹ ਵੀ ਨਹੀਂ ਦੇਖਿਆ ਹੋਇਆ ਇਹਨਾਂ ਚੋਂ। ਸ਼ਾਬਾਸ਼ ਬੱਚੇ, ਸ਼ਾਬਾਸ਼। ਆਖਰੀ ਚੱਕਰ ਆ ਕਿਹਦਾ? ਉਹ ਦੇਖ, ਉਹ ਆਪਣੇ ਐਥਲੀਟ ਬੱਚੇ ਨੇ 200 ਮੀਟਰ ਤੋਂ ਫੜ ਲਿਆ ਸਪ੍ਰਿੰਟ ਉਹਨਾਂ ਨੇ। ਟਪਾ ਪਿੱਛੇ ਹੋ ਜਾ ਕੇ ਨਾ, ਉੱਥੇ ਉੱਥੇ ਖੜ ਜਾ, ਉੱਥੋਂ ਬਣਾਉਣਾ। ਬਸ ਬਸ, ਆ ਜਾਓ ਜੀ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ। ਪਹਿਲਾ ਬੱਚਾ ਆ ਗਿਆ ਆਪਣਾ, ਸ਼ਾਬਾਸ਼। ਟਾਈਮਿੰਗ ਵੀਡੀਓ 'ਚ ਦੇਖੀ ਜਾਣਗੇ ਸਾਰੇ।
ਹਾਂਜੀ ਹਾਂਜੀ, 6:50 'ਤੇ ਜੀ।
ਅੱਗੇ ਆ ਜਾ ਅੱਗੇ। ਠੀਕ ਹੈ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
6:56, 6:56, 7।
ਇਹਦੇ ਵਿੱਚ ਤਾਂ ਹਲੇ ਚੱਲੀ ਵੀ ਆ ਵੀਡੀਓ, ਉਹ ਆਪ ਹੀ ਕੱਟ ਕਰਕੇ ਦੇਖੀ ਜਾਣਗੇ ਵੀਡੀਓ।
ਹਾਂਜੀ।
ਟਾਈਮ ਲਾਉਣਾ ਭੁੱਲ ਗਏ ਸੀ ਯਾਰ, ਇਹਦੇ ਤਾਂ ਲੱਗ ਰਿਹਾ, ਇਧਰੋਂ ਟਾਈਮ ਲਾਉਣਾ ਭੁੱਲ ਗਏ ਸੀ।
ਨਹੀਂ ਨਹੀਂ, ਇਹ 'ਤੇ ਟਾਈਮ ਲੱਗ ਗਿਆ। ਹਾਂਜੀ।
ਚਲੋ ਬੱਚੇ ਚਲੋ, ਵੀਡੀਓ 'ਚ ਪਤਾ ਲੱਗੂ ਹੁਣ। ਆਖਰੀ ਚੱਕਰ, ਜਿਸ ਦਾ ਵੀ ਆਖਰੀ ਚੱਕਰ ਆ ਪੂਰਾ ਕਰੋ।
6:40,
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਿੰਨੀ ਆਈ?
7.5 ਮਿੰਟ,
ਵੀਡੀਓ 'ਚ ਦੇਖਿਓ ਜੀ।
5.5।
7.5।
5:30 ਗਰਾਊਂਡ ਨੂੰ ਹਲੇ 2-3 ਹੋਏ ਨੇ, ਹਲੇ 5:30 ਆਜੂ। ਬੈਠਣਾ ਬੈਠਣਾ ਪੁੱਤ, ਸਰਦਾਰ ਬੈਠਣਾ ਦੀ ਮੜਾ ਕਿਨੂੰ ਦੇਖੀ ਯਾਰ। ਲਓ ਜੀ, ਡੰਡਾ ਪੈ ਕੇ ਤੇ ਕਾਇਮ ਹੋ ਗਿਆ ਹੈ।
ਹੋ ਗਈ।
ਹੋ ਗਏ, ਚਲੋ ਸ਼ੁਕਰ ਆ ਪ੍ਰਮਾਤਮਾ ਦਾ। ਚਾਲ ਤਾਂ ਹੋਏ। ਇੱਕ ਰਹਿ ਗਿਆ। ਚੱਲ ਚੱਲ ਭਲਵਾਨ ਛੇਤੀ, ਸ਼ਾਬਾਸ਼। ਹਾਂਜੀ ਸਰਦਾਰ ਜੀ, ਖਿੱਚੋ ਜੀ ਕੰਮ। ਉਰੇ ਆ ਕੇ ਚੱਕਰ ਪੂਰੇ ਹੁੰਦੇ ਆ ਜੀ, ਉਰੇ ਆਓ। ਦੇਖਿਆ ਕੁਝ ਬੱਚੇ ਮਤਲਬ ਲਾਈਨ ਤੋਂ ਪਹਿਲੇ ਹੀ ਰੁਕ ਰਹੇ ਆ ਹਲੇ। ਸ਼ਾਬਾਸ਼ ਜੀ ਸ਼ਾਬਾਸ਼, ਆ ਜਾਓ ਅੱਗੇ। ਇਹ ਮੁੰਡਾ ਫੌਜੀ ਦਾ ਜੀ, ਸ਼ਾਬਾਸ਼ ਸ਼ਾਬਾਸ਼। ਉਰੇ ਆ ਕੇ ਪੂਰੇ ਹੁੰਦੇ ਸਰਦਾਰ ਜੀ, ਉਰੇ ਜਲਦੀ ਪੂਰਾ ਕਰੋ। ਦੇਖ ਰਹੇ ਹੋ ਸੂਰਜ ਦੀ ਪਹਿਲੀ ਕਿਰਨ। ਇਹ ਮੇਰੀ ਲਾਈਫ ਦਾ ਬੈਸਟ ਮੋਮੈਂਟਸ ਇਦਾਂ ਦੇ ਆ, ਹਨਾ। ਹਰ ਰੋਜ਼ ਤੁਹਾਨੂੰ ਸਵੇਰੇ ਸੂਰਜ ਚੜ੍ਹਦਾ ਮਿਲ ਜਾਵੇ ਤੇ ਸੂਰਜ ਢਹਿੰਦੇ ਨੂੰ ਤੁਸੀਂ ਦੇਖੋ, ਇਸ ਤੋਂ ਵੱਡੀ ਸਪਿਰਚੁਅਲ ਐਕਟੀਵਿਟੀ ਹੋਰ ਕੋਈ ਨਹੀਂ I think. ਚਲੋ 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 ਬੱਚੇ, ਲੋ
ਬੈਠੋ ਨਾ ਵੀਰੇ, ਖੜੇ ਹੋ।
ਬੈਠੋ ਨਾ ਭਾਈ ਸਾਹਿਬ, ਖੜੇ ਹੋ ਜਾਓ, ਚੱਲਦੇ ਫਿਰਦੇ ਰਹੋ। ਚਲੋ ਚਲੋ ਚਲੋ। ਹੈਲੋ, ਹਾਂ, ਕੋਈ ਨਹੀਂ, ਕਰਦੇ ਤੂੰ ਬੰਦ, ਤੂੰ ਆ ਜਾ। ਕਿੰਨਾ ਟਾਈਮ ਹੋ ਗਿਆ? ਆ ਪਿਆ ਟਾਈਮ, ਪਿਆ ਟਾਈਮ। ਚਲੋ ਬੱਚੇ ਚਲੋ, ਹਲੇ ਵੀ ਆਈ ਨਹੀਂ ਹੈਗਾ ਬੱਚੇ, ਪੂਰਾ ਕਰੋ। ਕਿੰਨੀ ਟਾਈਮਿੰਗ ਚੱਲ ਰਹੀ ਹੈ ਹਲੇ?
10 ਮਿੰਟ 9 50 50 ਹੋ ਗਈ।
9:50। ਪਿੱਛੇ ਵਾਲੇ ਜਿਹੜਾ ਗਰੁੱਪ ਸੀਗਾ ਉਹ 'ਚ ਵੀ ਇਦਾਂ ਹੀ ਸੀਗਾ, ਮਤਲਬ 10 ਮਿੰਟ ਦੇ ਵਿੱਚ ਨਾ 9:55 ਸੀਗਾ,
ਹਾਂਜੀ। ਨਹੀਂ ਨਹੀਂ, ਉਹ ਤਾਂ ਲਾਸਟ 8:40 ਸੀਗੇ ਸਾਰੇ।
8:40 ਲਾਸਟ ਸੀਗਾ।
ਲਾਸਟ 8:40 ਤੱਕ ਸਾਰੇ।
ਇਹ ਵੀ ਬੱਚੇ ਇਸ ਤੋਂ ਵੀ ਢਿੱਲੇ ਆ।
ਹਾਂਜੀ।
ਕੋਈ ਸ਼ਾਬਾਸ਼ ਸ਼ਾਬਾਸ਼, ਕਰੋ ਕਵਰ। ਪਰ ਕੋਈ ਨਾ ਟੈਨਸ਼ਨ ਨਾ ਲਓ, ਕਰ ਦੇਣਾ ਚੰਗੀ ਤਰ੍ਹਾਂ ਟਾਈਟ ਇਹਨਾਂ ਨੂੰ। ਇਹ ਵੀ ਕਹਿਣਗੇ ਕਿ ਕਾਤੇ ਸਰ ਦੀ ਵੀਡੀਓ ਨੂੰ ਲਾਈਕ ਕਰਤਾ। ਉਰੇ ਤੱਕ ਲਾਸਟ ਵਾਲਾ ਬੱਚਾ ਕਵਰ ਕਰਦਾ ਹੋਇਆ। ਕਿੰਨਾ ਲਾਸਟ ਆ?
10:40।
ਚਲੋ ਕੋਈ ਨੀ। ਲਓ ਜੀ ਦੋਸਤੋ, ਇਹ ਸੀ ਆਪਣਾ ਮੁੰਡਿਆਂ ਦਾ ਆਪਣਾ ਟਰੈਕ ਤੇ ਹੋਪ ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਇਹ ਵੀਡੀਓ ਬਣਾਉਣ ਦਾ ਮਕਸਦ ਇਹਨਾਂ ਦੇ ਪੇਰੈਂਟਸ ਨੂੰ ਦਿਖਾਉਣਾ ਹੈ ਤਾਂ ਕਿ ਉਹਨਾਂ ਨੇ ਵੀ ਬਹੁਤ ਯਕੀਨ ਇੱਥੇ ਭੇਜਿਆ ਹੋਇਆ, ਉਹਨਾਂ ਨੂੰ ਪਤਾ ਲੱਗਦਾ ਰਹੇ ਕਿ ਉਹਨਾਂ ਦੇ ਬੱਚੇ ਕੀ ਐਕਟੀਵਿਟੀ ਕਰ ਰਹੇ ਨੇ, ਕੀ ਨਹੀਂ ਸਾਰਾ, ਠੀਕ ਹੈ। ਤੇ ਮਿਲਦੇ ਹਾਂ ਨੈਕਸਟ ਵੀਡੀਓ ਨੈਕਸਟ ਜਾਣਕਾਰੀ ਦੇ ਨਾਲ। ਬਾਕੀ ਇਹ ਤਾਂ ਇੱਕ ਪ੍ਰੋਗਰੈਸ ਵੀਡੀਓ ਸੀਗੀ, ਇਹ ਸੇਵ ਰਹੂਗੀ ਇਹਨਾਂ ਬੱਚਿਆਂ ਦੇ ਲਈ। ਓਕੇ।